ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਸੁਣਾਓ ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਅੱਜ ਲੋਹੜੀ ਆ ਤੇ ਅਸੀਂ ਚੱਲੇ ਆ ਦੀਦੀ ਕੋ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਰਾਣਾ ਸੁਮਨ ਬਲੌਗ 'ਚ ਤੁਹਾਡਾ ਸਵਾਗਤ ਹੋਵੇ। ਤੇ ਅਸੀਂ ਜਾ ਕੇ ਮਿਲਨੇ ਆ ਦੀਦੀ ਹੁਣਾਂ ਨੂੰ, ਫਿਰ ਤੁਹਾਨੂੰ ਵਿਖਾਉਂਦੇ ਆ। ਸਵੇਰੇ ਸਵੇਰੇ ਦਾ ਟਾਈਮ, ਸੂਰਜ ਚੜ੍ਹ ਗਿਆ ਆ ਤੇ ਅੱਜ ਲੋਹੜੀ ਆ। ਤੇ ਲੋਹੜੀ ਕਰਕੇ ਵੇਖੋ ਵਧੀਆ ਵਧੀਆ ਧੁੱਪ ਲੱਗ ਜੇ ਤੇ ਗੁੱਡੇ ਗੱਡੇ ਚੜਾਈਏ। ਤੇ ਇੱਧਰ ਬੈਠੇ ਪੰਛੀ। ਤੇ ਮੌਸਮ ਤੇ ਥੋੜ੍ਹਾ ਜਿਹਾ ਸਵੇਰੇ ਸਵੇਰੇ ਖਰਾਬ ਹੀ, ਪਰ ਬਾਬੇ ਦੀ ਕਿਰਪਾ ਨਾਲ ਧੁੱਪ ਲੱਗ ਹੀ ਗਈ ਜੇ। ਅਜੇ ਤੇ ਕੋਈ ਪਤੰਗ ਪਤੰਗ ਨਹੀਂ ਚੜ੍ਹਿਆ। ਦੇਖੋ ਜੀ, ਸਾਡੇ ਪਿੰਡ ਚੜ੍ਹ ਰਹੇ ਆ ਗੁੱਡੇ ਤੇ ਅਸੀਂ ਵੀ ਠਹਿਰ ਕੇ ਚੜਾਉਣੇ ਆ, ਲੇਕਿਨ ਅਸੀਂ ਚੱਲੇ ਆ ਦੀਦੀ ਕੋਲ ਤੇ ਫਿਰ ਗੁੱਡੇ ਚੜਾਵਾਂਗੇ ਆਣ ਕੇ। ਤੇ ਹੁਣ ਤੇ ਸਾਡੇ ਪਿੰਡ ਵੇਖੋ ਜੀ ਗੁੱਡੇ ਚੜ੍ਹ ਹੀ ਰਹੇ ਆ। ਇਹੋ ਜੀ ਇੱਧਰ ਦੇਖੋ ਜੀ, ਚੜ੍ਹਨ ਅੱਜ ਘੱਟ ਹੀ ਡੇ ਆ, ਅਜੇ ਹਵਾ ਨਹੀਂ ਆਉਣੀ। ਜਦੋਂ ਹਵਾ ਸਿੱਧੀ ਹੋਏਗੀ ਫੇਰ ਗੁੱਡੇ। ਆਹ ਮੁੰਡਾ ਖਲੋਤਾ ਹੈ ਇੱਧਰ ਇੱਕ, ਉਹ ਉੱਥੇ ਕੋਠੇ ਚੜ੍ਹਿਆ ਸੀ। ਸਾਡੇ ਮੁਹੱਲੇ ਤੇ ਅਜੇ ਕੁਝ ਨਹੀਂ ਗੁੱਡੇ ਚੜ੍ਹਨ ਡੇ ਅਜੇ ਤੇ। ਉਹ ਚੁਬਾਰੇ ਤੇ ਚੜ੍ਹਿਆ ਇੱਧਰ। ਹਵਾ ਸਿੱਧੀ ਹੋਈ ਜਾਣ ਡਈ ਆ ਤੇ ਹਵਾ ਸਿੱਧੀ ਹੋ ਗਈ ਫੇਰ ਅਸੀਂ ਚਾੜਾਂਗੇ ਗੁੱਡੇ।
ਪਰ ਹਾਂ, ਸਾਰੀ ਜਾਲੀ ਆਈ ਜਾਣੀ ਹੈ ਨਾ ਵਿੱਚ, ਇਦਾਂ ਨਹੀਂ, ਬੰਦ ਕਰ ਇੱਕ ਮਿੰਟ, ਜਾਲੀ ਆਈ ਜਾਣੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਆਏ ਹਾਂ ਅੱਜ ਦੀਦੀ ਕੋਲ ਤੇ ਇੱਥੇ ਬਣਦੇ ਜੇ ਪਕੌੜੇ, ਇੱਧਰ ਧਰਤੀ ਚਾਹ ਤੇ ਪਕੌੜਿਆਂ ਦਾ ਮਟੀਰੀਅਲ, ਤੇ ਇੱਥੇ ਪਕੌੜੇ ਪਕੌੜੇ ਬਣਾ ਕੇ ਖਾਂਦੇ ਆ। ਤੇ ਇੱਧਰ ਦੇ ਆ ਦੀਦੀ, ਤੇ ਆਹ ਖਲੋਤੀ ਵਿਹਲੀ, ਕੋਈ ਨੀ ਨੂੰ ਕੰਮ ਨਹੀਂ ਕਾਰ ਨਹੀਂ, ਇਹ ਇਦਾਂ ਖਲੋਤੀ ਆ। ਤੇ ਪਕੌੜੇ ਖਾਂਦੇ ਆ ਜੀ, ਆਹ ਗਰਮ ਗਰਮ ਪਕੌੜੇ ਨਿਕਲਦੇ ਗਰਮ ਗਰਮ। ਆ ਵੇਖੋ, ਜਿਨ੍ਹਾਂ ਨੇ ਵੀਰ ਭਰਾਵਾਂ ਨੇ ਖਾਣੇ ਆ ਜਾਓ ਲੋਹੜੀ ਤੇ ਸਾਡੇ ਘਰ ਖੁੱਲਾ ਸੱਦਾ। ਆਹ ਚਾਹ ਬਣ ਗਈ, ਇੱਧਰ ਮਟੀਰੀਅਲ ਪਿਆ, ਇੱਧਰ ਸਭ ਕੁਝ ਸੌਸ ਸਾਸ ਪਈ ਆ, ਇੱਧਰ ਪਏ ਆ ਸਾਡੇ ਪਕੌੜੇ, ਇੱਧਰ ਸਾਡੇ ਪਕੌੜੇ, ਇੱਧਰ ਪੈ ਗਈ ਚਟਣੀ, ਇੱਧਰ ਵੀ ਚਟਣੀ ਇੱਧਰ। ਤੇ ਮੈਂ ਬੁਲਾਉਣਾ ਆ ਭਾਜੀ ਹੁਣਾਂ ਨੂੰ ਲੈ ਕੇ ਆਉਣਾ ਉਤੋਂ ਸਾਰੇ ਜਾਣਿਆਂ ਨੂੰ, ਫੇਰ ਨਾ ਆ ਗਈ ਆ ਖਾਂਦੇ ਆ ਬਹਿ ਕੇ ਪਕੌੜੇ। ਆਹ ਲੱਗਾ ਬੁਲਟ, ਇੱਧਰ ਜਾਂਦੇ ਆ ਕੋਠੇ ਤੇ। ਹਾਂਜੀ, ਕੀ ਬਣਿਆ? ਝਾੜਿਆ ਕਿ ਨਹੀਂ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਉਹ ਪਿੱਛੇ ਡੋਰ ਛੱਡ ਕੇ ਬੰਦ ਦੀ ਖਿੱਚੀ।
ਡੋਰ ਛੱਡ, ਡੋਰ ਡੋਰ ਅਗਮ ਕਿਹੜਾ ਆ ਪੇਚਾ ਲਾਉਣ ਡਿਆ ਇਹ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਇਹਨਾਂ ਦਾ ਉਦਾਂ ਹੀ ਥੱਲੇ ਨੂੰ ਹੋਈ ਜਾਂਦਾ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਿਆਰ ਭਰੀ ਸਤਿ ਸ੍ਰੀ ਅਕਾਲ।
ਇੱਧਰ ਚੱਲ ਰਹੇ ਗੁੱਡੇ, ਇੱਧਰ ਚੱਲਣ ਦੇ ਗੁੱਡੇ, ਤੇ ਇੱਧਰ ਵੀ ਗੁੱਡੇ ਵਧਾਉਣ ਡੇ ਆ। ਤੇ ਇੱਧਰ ਸਾਡਾ ਗੁੱਡਾ ਉਹ ਚੜਨ ਡਿਆ, ਉਹ ਖੱਟਾ।
ਇਹਨਾਂ ਕੋਲ ਜਦੋਂ ਸਾਡੇ ਗੁੱਡੇ ਤੱਕ ਪਹੁੰਚਣਾ ਇਹਨਾਂ ਨੇ।
ਸਾਡਾ ਗੁੱਡਾ ਬਹੁਤ ਦੂਰ ਆ, ਪੰਜ ਛੇ ਗੁੱਡੇ ਝਾੜ ਤੇ। ਬਾਕੀ ਇੱਧਰ ਕੋਟ ਦਾ ਵੇਖੋ ਸਭ ਕੁਝ, ਇੱਧਰ ਵਧਾਉਣ ਡੇ ਗੁੱਡੇ, ਇੱਧਰ ਵੀ ਗੁੱਡੇ ਵਧਾਉਣ ਡੇ ਆ।
ਪੇਚਾ ਪੈ ਗਿਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਫੇਰ ਚੜਾ ਦਿੰਦੇ ਆ, ਕੋਈ ਗੱਲ ਨਹੀਂ, ਕੋਈ ਗੱਲ। ਓ ਜੀ, ਓ ਜੀ, ਓ ਜੀ, ਓ ਸ਼ੇਰਾ।
ਮਸਾ ਵਧਾ ਕੇ ਲਾਇਆ ਕਰੋ ਆ ਗਈ।
ਮਾਮੂ ਸਾਈਡ ਤੇ ਡੋਰ।
ਇੱਧਰ ਨਾ ਕੀ ਖਾ ਰਹੇ ਪਕੌੜੇ, ਸਵਾਦ ਬਣੇ ਜੱਪ?
ਹਾਂਜੀ, ਬਹੁਤ ਸਵਾਦ।
ਕਿੰਨੇ ਕੁ ਉਹ ਹੋਇਆ ਗਮ ਸਵਾਦ ਹੀ। ਇੱਧਰ ਵੀ ਪਏ ਆ, ਇੱਧਰ ਖਾ ਲਏ, ਇੱਧਰ ਮੇਰੇ ਰਹਿ ਗਏ।
ਆ ਟਮਾਟੋ ਕੈਚਅਪ।
ਚਾਹ ਪੀ ਲਓ ਗਰਮ ਗਰਮ, ਆ ਜਾਓ ਸਾਰੇ ਜਾਣੇ ਵੀਰ ਭਰਾ ਮੇਰੇ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵਧੀਆ ਵਧੀਆ ਬਲੌਗ ਵੇਖਣ ਵਾਸਤੇ। ਕੀ ਪੀਣਾ ਦੱਸ ਤੂੰ?
ਚਾਹ।
ਚਾਹ ਪੀਣੀ ਕਿ ਦੁੱਧ? ਤੂੰ ਆਹ ਖੋ ਆ ਗਈ ਚਾਹ ਕੱਪਾਂ 'ਚ।
ਚਾਹ ਦੀ ਚਾਹ।
ਇੱਧਰ ਸਾਡੇ ਪਕੌੜੇ ਚੱਲਣ ਡੇ ਆ, ਇੱਧਰ ਪਕੌੜੇ, ਉੱਧਰ ਵੀ।
ਬਣਿਆ ਨਾ।
ਹਾਂਜੀ, ਉਹ ਜਿਹੜੇ ਆ ਆਲੂਆਂ ਜਿਹੇ ਵਾਲੇ ਬੜੇ ਸਵਾਦ ਬਣੇ ਆ ਨਾ।
ਉਹ ਤਾਂ ਮੁੱਕ ਗਏ ਆਲੂ ਵਾਲੇ।
ਕੀ ਮੁੱਕ ਗਏ? ਆਹ ਵੀ ਆਲੂ ਵਾਲੇ ਮੇਰੇ ਪਲੇਟ 'ਚ ਪਏ ਆ, ਵੀ ਖਾ ਲਾ।
ਥੱਲੇ ਪਏ।
ਲਓ ਜੀ, ਆ ਗਏ ਜੀ ਅਲਸੀ ਦੀ ਪਿੰਨੀ ਤੇ ਹੋਰ ਕੀ ਆ? ਖੋਆ, ਖੋਏ ਦੀਆਂ ਪਿੰਨੀਆਂ ਤੇ ਇੱਧਰ ਪਕੌੜੇ, ਇੱਧਰ ਪਕੌੜੇ।
ਖਾ ਕੇ ਵਿਹਲੇ ਹੋ ਗਏ ਜੇ?
ਹਾਂਜੀ।
ਹੁਣ ਕੀ ਕਰਨਾ ਆ?
ਗੁੱਡੇ।
ਗੁੱਡੇ?
ਹਾਂਜੀ।
ਅੱਛਾ, ਚਲੋ ਜੀ ਖਾਓ।
ਸਬਜ਼ੀ ਚਿੱਟੇ ਚਣਿਆਂ ਦੀ, ਨਾਲ ਖਾਣੀਆਂ ਪੂੜੀਆਂ।
ਕਾਹਦੀ? ਅਸੀਂ ਤੇ ਬਣਾਉਣਾ ਅੱਜ, ਕੀ ਬਣਾਉਣਾ ਅੱਜ?
ਅਸੀਂ ਇਧਰੋਂ ਹੀ ਚਨੇ ਖੜਨੇ।
ਲੈ, ਇਧਰੋਂ ਹੀ ਚਣੇ ਆਂਦੀ ਕਰਨੇ।
ਇੱਧਰ ਸਬਜ਼ੀ।
ਸਹੀ ਹੈ। ਲਓ ਜੀ, ਮੁੰਡਾ ਗੁੱਡਾ ਚਾੜਨ ਡਿਆ ਜੀ। ਇੱਧਰ ਬੈਠੇ ਭਾਜੀ ਤੇ ਗਏ ਆ ਦੂਜੇ ਭਾਈ ਥੱਲੇ, ਤੇ ਇਹ ਬਣਾਉਣ ਗੁੱਡੇ ਆ। ਮੁੰਡਾ ਵੀ ਆ ਗਿਆ ਗੁੱਡੇ ਚੜਾਉਣ ਇੱਧਰ। ਇਹਦਾ ਮੁੰਡਾ ਵੀ ਆ ਗਿਆ ਗੁੱਡੇ ਚੜਾਉਣ। ਇੱਧਰ ਸਾਰੇ ਗੁੱਡੇ ਚੜਨ ਡੇ ਆ। ਇਹ ਉੱਧਰ ਵੇਖੋ ਕੋਠਿਆਂ ਦੇ ਸਾਹਿਬ ਜੀ।
ਸਾਈਡ ਤੇ ਰੱਖ ਲਓ, ਤੁਸੀਂ ਵੇਖੋ ਕਿੱਦਾਂ ਕਰਨ ਡਿਆ। ਇੱਥੇ ਵੀ ਆਪੋ ਆਪੋ ਦੀ ਵੱਜੀ ਜਾਣਾ ਤੁਸੀਂ। ਇੰਨੀ ਜਗ੍ਹਾ ਤੇ ਕਿੱਦਾਂ ਗੁੱਡੇ ਚੜਾਊ
ਇੱਧਰ ਹੋਇਆ ਪੁੱਤ, ਇੱਧਰ ਹੋਇਆ।
ਵੇ ਵੇ ਉਹਦਾ
ਬੋ ਬੋ ਹੋਣਾ, ਬੋ ਹੋਣਾ ਇਧਰ। ਗੁੱਡੇ ਤੁਹਾਡੇ ਉੱਡ ਗਏ ਸਾਰੇ, ਗੁੱਡੇ ਉੱਡ ਗਏ ਜੇ। ਸਾਡੀ ਚਾਹ ਕੱਪਾਂ 'ਚ ਤੇ ਅਲਸੀ ਦੀਆਂ ਪਿੰਨੀਆਂ ਦੇ ਭਾਜੀ ਹੁਣੀ ਚਾਰਨ ਡੇ ਗੁੱਡੇ। ਉਧਰ ਖਲੋਤੇ ਨਿਆਣੇ। ਕਰਨ, ਸਾਡੇ ਪਿੰਡ ਜਾਣਾ ਆ? ਹੈ, ਚੱਲ ਗਾ ਚੱਲੀਏ ਯਾਰ। ਨਹੀਂ ਜਾਣਾ? ਇੱਧਰ ਨਿਆਣੇ ਦੇ ਇੱਧਰ ਖਲੋਤੇ ਭਾਜੀ ਹੁਣੀ ਇੱਧਰ। ਚਲੋ ਤੁਸੀਂ ਵੀ ਚਾਹ ਪੀਓ ਜਾ ਕੇ। ਉੱਠੋ ਉੱਠੋ ਉੱਠੋ। ਅਗਮ, ਤੂੰ ਚਾੜਿਆ ਕਿ ਨਹੀਂ ਗੁੱਡਾ? ਅਗਮ ਨੇ ਚਾੜਤਾ ਜੀ ਗੁੱਡਾ, ਵੇਖੋ ਜੀ।
ਕਰਤਾ ਬੋ।
ਲੈ, ਅਗਮ ਦਾ ਬੋ ਵੀ ਕਰਤਾ ਜੇ। ਤੂੰ ਕੀ ਕਰਦਾ ਯਾਰ? ਤੈਨੂੰ ਹੁਣੇ
ਚਾਚਾ ਪਤਾ ਨਹੀਂ ਕਰਾਤਾ ਵਾ।
ਓਏ ਬੋ ਕਰਕੇ ਉਹ ਮਾਰਿਆ ਈ ਉਹ। ਨਾ ਕਰੋ ਯਾਰ, ਮੁੰਡਾ ਨਿਆਣਾ ਆ।
ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਕੋਈ ਨਹੀਂ, ਬੋ ਕਰਾਂਗੇ ਤੇ ਕਦੇ ਅਗਲੀ ਵਾਰੀ ਕਰਾਂਗੇ, ਲਾਵਾਂਗੇ ਤੇ ਫਿਰ ਕਰਾਂਗੇ।
ਹੁਣ ਮੈਂ ਪਾਪਾ, ਮੈਂ ਇਹਦਾ
ਕੋਈ ਨਹੀਂ, ਅਗਮ ਚੱਲਣ ਦੇ ਕੰਮ। ਤੈਨੂੰ ਗੁੱਸਾ ਚੜਿਆ ਨਾ ਹੁਣ ਰਾਮ ਨੂੰ, ਹੁਣ ਰਾਮ ਨੂੰ ਗੁੱਸਾ ਚੜਿਆ, ਹੁਣ ਰਾਮ ਦੇ ਹੱਥੋਂ ਬਚ ਕੇ
ਸਾਰੇ ਜਾਣੇ ਗੁੱਡੇ ਬਣਾਉਣ ਡੇ। ਉਹ ਗੁੱਡਾ ਬੜਾ ਚੜਨ ਡਿਆ, ਹੋਰ ਗੱਲਾਂ ਹੀ ਗੱਲਾਂ। ਗੁੱਡਾ ਵੇਖੋ ਜੀ ਕਿੰਨਾ ਕੋਟ।
ਮਾਮੂ, ਵੱਡਾ ਗੁੱਡਾ ਵਧਾਵਾਂ।
ਚਾਹ ਪੀ ਕੇ ਬਾਅਦ ਵਧਾਉਨੇ ਆ।
ਮਾਮੂ, ਮੈਂ ਨਹੀਂ ਪੀਣੀ।
ਇੱਕ ਉਹ ਸ਼ੇਰ ਡਿਆ ਗੁੱਡਾ ਵਧਾਉਣ, ਇੱਕ ਆਹ ਕਰਨ। ਚਲੋ ਚਾਹ ਫੜੀਏ, ਅਸੀਂ ਚਾਹ ਫੜੀਏ, ਚਾਹ ਪਹਿਲਾਂ।
ਲੈ ਰਾਮ ਮਨੇ ਆ ਦੇ ਉਹ ਜਿਹੜਾ ਸਿਰਾ ਤੋਂ ਮੈਂ ਦਿੱਤਾ ਨਾ, ਉੱਥੇ ਲਾ ਕੇ ਨਾ ਚਾੜਨਾ ਸ਼ੁਰੂ ਕਰ ਦੇ।
ਖਾਲਾ ਖਾਲਾ। ਹਾਂ, ਸਾਡਾ ਹੋ ਗਿਆ ਗੁੱਡਾ ਇੱਕ ਬੋ। ਹੁਣ ਅਸੀਂ ਉਧਰ ਪੁੱਤ ਰਹਿ, ਡੋਰ ਤੇਰੇ ਪੈਰਾਂ 'ਚ ਪੈਣ ਡਈ।
ਆ ਵੇਖ ਲਓ।
ਉਹ ਮੈਂ ਲਾਉਣਾ ਟੇਪ ਲਾਉਣਾ, ਰੁਕ ਜਾ ਇੱਕ ਮਿੰਟ।
ਆ ਟੇਪ ਹੈ ਵਾ, ਕਿੱਥੇ ਰੱਖੀ ਵਾ?
ਟੇਪ ਕਿੱਥੇ ਰੱਖੀ ਏ?
ਮਾਮੀ ਨੇ ਸੁੱਟੀ ਸੀ ਇੱਧਰ ਮਾਮੂ ਕੋਲ।
ਆਹ ਵੇਖੋ, ਤੁਹਾਡੇ ਲਾਗੇ ਪਈ ਆ।
ਆਈ ਆਈ ਪਈ ਟੇਪ ਲਾਉਣੇ ਪਰੇ। ਅਗਮ ਉਧਰ ਜਾ ਕੇ ਕਰ।
ਕੱਟੂ ਬੜਾ ਭਾਰਾ ਜੀ।
ਹੂੰ
ਆਹ ਵੇਖੋ, ਉੱਧਰ ਦੀਦੀ ਹੁਣੀ ਖਲੋਤੇ ਆ ਤੇ ਆਹ ਵੇਖੋ।
ਇੰਜੋਇਮੈਂਟ ਕਰਨ ਦੇ ਸਾਰੇ ਲੋਹੜੀ ਦਾ ਅੱਜ।
ਇਹ ਕੁੜੀ ਨੂੰ ਕੌਣ ਕੌਣ ਜਾਣਦਾ ਹੈ?
ਹਾਂਜੀ।
ਕਮੈਂਟ ਕਰਕੇ ਦੱਸਿਓ ਅੱਜ ਆਪਾਂ ਸਾਡੀ ਨੂੰ ਕੌਣ ਕੌਣ ਜਾਣਦਾ ਜੀ।
ਇਹਨੂੰ ਜਾਣਦਾ ਕੋਈ? ਕਮੈਂਟ ਕਰਕੇ ਦੱਸਿਓ ਸਾਨੂੰ।
ਯੋ ਬ੍ਰੋ।
ਇੱਧਰ ਬ్రో ਬ్రో।
ਵੇ ਵੇਖੋ, ਆਹ ਵੇਖੋ ਕਾਕਾ ਛੋਟਾ ਜਿਹਾ। ਆਹ ਵੇਖੋ, ਚਾਹ ਆ ਗਈ ਹੈ ਫਿਰ ਤੋਂ। ਕਹਿਣ ਦੇ ਪੀ ਲੋ, ਪੀ ਲੋ, ਪੀ ਲੋ, ਪੀ ਲੋ। ਆਹ ਵੇਖੋ ਮੁੰਡਾ।
ਵੇ ਮਾਮਾ, ਬਣਾ
ਅਸੀਂ ਆ ਗਏ ਦੀਦੀ ਕੋ ਤੇ ਅਸੀਂ ਹੁਣ ਘਰ ਆਣ ਕੇ ਰੋਟੀ ਪਾਣੀ ਬਣਾ ਲਿਆ ਆ ਤੇ ਰੋਟੀ ਪਾਣੀ ਬਣਾ ਕੇ ਹੁਣ ਖਾਵਾਂਗੇ ਠਹਿਰ ਕੇ। ਤੇ ਇੱਥੇ ਕਰਦੇ ਅਸੀਂ ਬਲੌਗ the and, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਬਲੌਗ ਕਿੱਦਾਂ ਦੇ ਲੱਗਦੇ ਜੇ। ਤੇ ਚਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।